ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗਿਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦਿਨ ਹੈਗਾ ਇਹ ਸੋਮਵਾਰ ਦਾ, ਸਤਾਈ ਜਨਵਰੀ ਹੋ ਗਈ ਤੇ ਟਾਈਮ ਇੱਥੇ ਹੋ ਗਿਆ ਸੀਗਾ ਸਾਢੇ ਅੱਠ ਦਾ ਟਾਈਮ ਹੋ ਗਿਆ ਸੀਗਾ ਮੈਨੂੰ ਲੱਗਦਾ, ਬਸ ਅੱਠ ਤੋਂ ਉੱਪਰ ਉੱਪਰ ਟਾਈਮ ਹੋ ਗਿਆ ਸੀ। ਤੇ ਮੈਂ ਛਿਲਦੀ ਸੀਗੀ ਮੂਲੀਆਂ। ਅੱਜ ਆਪਾਂ ਬਣਾਉਣੇ ਸੀਗੇ ਮੂਲੀ ਵਾਲੇ ਪਰੌਂਠੇ। ਮੂਲੀ ਵਾਲੇ ਪਰੌਂਠੇ ਨਾ ਇਸ ਸਰਦੀਆਂ 'ਚ ਅਸੀਂ ਪਹਿਲੀ ਵਾਰ ਬਣਾ ਰਹੇ ਸੀ ਅੱਜ। ਤੇ ਮੈਂ ਪਾਉਂਦੀ ਸੀਗੀ ਮੂਲੀ ਰੂਬੀ ਨੂੰ। ਉਹ ਮੂਲੀ ਦੇਖ ਕੇ ਨਾ ਰੌਲਾ ਪਾਉਣ ਲੱਗ ਜਾਂਦੀ ਹੈ, ਖਾਂਦੀ ਹੈਗੀ ਉਹ ਮੂਲੀਆਂ। ਤੇ ਆਲੂ ਛਿੱਲਣ ਬਹਿ ਜਾਈਏ ਜਾਂ ਮੂਲੀ ਛਿੱਲਣ, ਉਹ ਰੌਲਾ ਪਾ ਦਿੰਦੀ ਹੈ ਫਿਰ। ਜਿੰਨਾ ਚਿਰ ਪਾਉਂਦੇ ਨਹੀਂ ਫਿਰ ਰੌਲਾ ਪਾਈ ਜਾਊਗੀ। ਤੇ ਇੱਥੇ ਲੱਗ ਗਈ ਸੀ ਮੈਂ ਕੱਦੂਕਸ ਕਰਨ। ਇੱਥੇ ਆ ਗਿਆ ਸੀਗਾ ਜੋਤ, ਇਹ ਲੱਗ ਗਿਆ ਸੀ ਵਿੱਚ ਪੰਗੇ ਲੈਣ ਵੀ ਮੈਂ ਕਰੂੰਗਾ ਕੱਦੂਕਸ। ਇਹਨੂੰ ਅੱਜ ਛੁੱਟੀ ਸੀਗੀ ਸਤਾਈ ਜਨਵਰੀ ਦੀ, ਇਹ ਸਰਕਾਰੀ ਛੁੱਟੀ ਸੀਗੀ ਅੱਜ। ਛੱਬੀ ਜਨਵਰੀ 'ਚ ਸੰਡੇ ਆ ਗਿਆ ਸੀ ਐਤਕੀ, ਨਹੀਂ ਛੁੱਟੀ ਹੋਣੀ ਸੀਗੀ, ਗਣਤੰਤਰ ਦਿਵਸ ਸੀਗਾ। ਫਿਰ ਸਤਾਈ ਜਨਵਰੀ ਦੀ ਛੁੱਟੀ ਹੋ ਗਈ ਸੀਗੀ ਸਰਕਾਰੀ। ਵੈਸੇ ਤਾਂ ਪੇਪਰ ਸੀਗਾ ਅੱਜ ਮੈਥ ਦਾ, ਫਿਰ ਪੇਪਰ ਕੈਂਸਲ ਹੋ ਗਿਆ, ਬਸ ਛੁੱਟੀ ਹੋ ਗਈ। ਹੁਣ ਇਹ ਪੇਪਰ ਬਾਅਦ 'ਚ ਲੈਣਗੇ, ਤਿੰਨ ਪੇਪਰ ਰਹਿ ਗਏ ਸ਼ਾਇਦ ਇਹਦੇ। ਫਿਰ ਇਹ ਕਹਿਣ ਲੱਗ ਗਿਆ ਮੈਂ ਹੀ ਕਰਦਾ ਕੱਦੂਕਸ। ਤੇ ਇਹਨੇ ਬਹੁਤ ਕਾਹਲੀ ਕਰਤਾ ਸੀਗਾ, ਛੇਤੀ ਕਰਤਾ ਸੀ, ਪਰ ਮੈਨੂੰ ਡਰ ਲੱਗਦਾ ਸੀ ਵੀ ਮਰਵਾ ਨਾ ਲਵੇ, ਇਹ ਵੱਜਦਾ ਵੀ ਹੁੰਦਾ ਕਈ ਵਾਰ ਕੱਦੂਕਸ। ਪਹਿਲਾਂ ਮੇਰੇ ਕੋਲ ਬੈਠੀ ਰਹੀ, ਫਿਰ ਮੈਂ ਕਿਹਾ ਚੱਲ ਮੈਂ ਇੰਨੇ ਕੱਪੜੇ ਕੱਢ ਲੈਂਦੀ ਹਾਂ ਮਸ਼ੀਨ 'ਚੋਂ ਵੀ ਤੂੰ ਕਰ ਦੇ। ਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀ ਆਟਾ ਗੁੰਨਣ। ਥੋੜ੍ਹਾ ਜਿਹਾ ਆਟਾ ਆਪਾਂ ਮੱਕੀ ਦਾ ਪਾ ਲਿਆ ਸੀ ਵਿੱਚ। ਵੈਸੇ ਹੁਣ ਧੁੱਪਾਂ ਜਿਹੀਆਂ ਪੈਣ ਲੱਗ ਗਈਆਂ, ਮੱਕੀ ਦਾ ਆਟਾ ਤਾਂ ਇੰਨਾ ਵਧੀਆ ਨਹੀਂ ਲੱਗਦਾ ਹੈਗਾ, ਜ਼ਿਆਦਾ ਠੰਡ ਜਿਹੀ 'ਚ ਹੀ ਸਵਾਦ ਲੱਗਦਾ ਇਹ ਵੀ। ਬਸ ਐਂ ਜਿਹੇ ਹੋ ਜਾਂਦਾ ਵੀ ਜਦੋਂ ਆਪਾਂ ਆਟੇ 'ਚ ਲੂਣ ਮਿਰਚ ਪਾ ਲੈਂਦੇ ਹਾਂ, ਫਿਰ ਚੀੜਾ ਹੋ ਜਾਂਦਾ ਗਾ, ਪੇੜਾ ਨਹੀਂ ਹੁੰਦਾ, ਰੋਟੀ ਵੱਧਦੀ ਜਿਹੀ ਨਹੀਂ ਹੈਗੀ। ਅਤੇ ਤਾਂ ਕਰਕੇ ਮੁੱਠੀ ਕੁ ਮੱਕੀ ਦੇ ਆਟੇ ਦੀ ਪਾ ਲਈ ਸੀ ਅਤੇ ਲੂਣ ਮਿਰਚ ਰਲਾ ਕੇ ਇਸ ਤੋਂ ਬਾਅਦ ਪਾ ਲਈ ਸੀ ਮੈਂ ਮੂਲੀਆਂ ਵਾਲਾ ਕੱਦੂਕਸ ਕੀਤਾ ਹੋਇਆ, ਪਾਣੀ ਨਿਚੋੜ ਕੇ ਪਾ ਲਿਆ ਸੀਗਾ।
ਤੇ ਬਸ ਥੋੜ੍ਹਾ ਜਿਹਾ ਆਟਾ ਗੁੰਨਿਆ ਸੀ ਆਪਾਂ, ਚਾਰ ਕੁ ਮੂਲੀਆਂ ਦਾ ਕੱਦੂਕਸ ਕੀਤਾ ਸੀਗਾ। ਚੰਗੀ ਤਰ੍ਹਾਂ ਮਿਕਸ ਕਰ ਲਿਆ ਆਟੇ 'ਚ। ਬਾਹਲੀਆਂ ਭੈਣਾਂ ਨਾ ਸੰਨ 'ਚ ਦੇ ਕੇ ਮੂਲੀਆਂ ਫਿਰ ਬਣਾਉਂਦੀਆਂ ਨੇ ਪਰੌਂਠਾ, ਮੈਂ ਤਾਂ ਹੀ ਬਣਾਉਣੀ ਹੁੰਦੀ ਆਟੇ 'ਚ ਰਲਾ ਕੇ। ਬਸ ਫਿਰ ਪਰੌਂਠਾ ਬਣਾਉਣ ਦੀ ਲੋੜ ਲੋੜ ਪੈਂਦੀ ਆਪਾਂ ਵੀ ਤੈਅ ਬਣਾਉਣ ਦੀ ਲੋੜ ਨਹੀਂ ਪੈਂਦੀ, ਗੋਲ ਰੋਟੀ ਬਣ ਜਾਂਦੀ ਹੈਗੀ। ਗੋਲ ਪਰੌਂਠੇ ਬਣਾ ਲੈਂਦੇ ਹੁੰਦੇ ਹਾਂ ਬਸ ਫਿਰ ਰੋਟੀ ਵਾਂਗੂ ਵਿੱਚ ਮੂਲੀਆਂ ਗੁੰਨ ਕੇ। ਜੋਤ ਨੇ ਸਕੂਲ ਜਾਣਾ ਨਹੀਂ ਸੀ ਅੱਜ, ਫਿਰ ਬਸ ਮੈਂ ਤਾਂਹੀਓ ਵੀ ਚੱਲ ਕੱਦੂਕਸ ਕਰ ਲੈਂਦੇ ਹਾਂ, ਟਾਈਮ ਹੈਗਾ ਹੈਗਾ, ਪਰੌਂਠੇ ਬਣਾ ਲੈਂਦੇ ਹਾਂ, ਸਬਜ਼ੀ ਕੋਈ ਹੈ ਨਹੀਂ ਸੀ। ਅਤੇ ਇਸ ਤੋਂ ਬਾਅਦ ਆਪਾਂ ਲਿਆਂਦਾ ਸੀਗਾ ਸਾਗ। ਸਾਗ ਬਣਾਇਆ ਸੀਗਾ ਅਸੀਂ, ਲੋਹੜੀ ਤੋਂ ਵੀ ਪਹਿਲਾਂ ਦਾ ਬਣਾਇਆ ਹੋਇਆ ਸੀ, ਲੋਹੜੀ ਵਾਲੇ ਦਿਨ ਐਤਕੀ ਬਣਾਇਆ ਨਹੀਂ ਸੀ ਆਪਾਂ ਨਾ। ਫਿਰ ਮੈਂ ਬਸ ਰੋਟੀ ਵਾਲੇ ਭਾਂਡਾ ਠੀਕਰ ਮਾਂਜ ਕੇ ਸਾਰਾ ਕੰਮ ਨਿਬੇੜ ਕੇ ਸਮਾਰਨ ਲੱਗ ਗਈ ਸੀਗੀ ਸਾਗ। ਪੱਤਰਾ ਪੱਤਰਾ ਮੈਂ ਲਾਤਾ ਸੀ ਸਾਰਾ, ਵੈਸੇ ਵਧੀਆ ਕੰਦਲਾਂ ਦਾ ਸਾਗ ਸੀਗਾ ਕੱਚਾ। ਮੈਨੂੰ ਤਾਂ ਐਂ ਲੱਗਦਾ ਸੀਗਾ ਵੀ ਪੱਕ ਨਾ ਗਿਆ ਹੋਵੇ, ਪਰ ਵਧੀਆ ਆਪਦੇ ਖੇਤ 'ਚ ਮਿਲ ਗਿਆ ਸੀਗਾ ਕੱਚਾ ਸਾਗ। ਸਾਡੇ ਥੋੜ੍ਹੀ ਜਿਹੀ ਸਰ੍ਹੋਂ ਪਛੇਤੀ ਹੈਗੀ ਅਤੇ ਮੈਂ ਦਾਤ ਨਾਲ ਚੀਰਦੀ ਹੁੰਦੀ ਹਾਂ ਸਾਗ ਤਾਂ। ਇੱਥੇ ਸੈ ਟਾਈਮ ਸੀਗਾ ਸਾਢੇ ਕੁ ਦਸ ਦਾ ਬਸ। ਫਿਰ ਐਂ ਜਿਹੇ ਹੋ ਜਾਂਦਾ ਵੀ ਧਰਨਾ ਰਹਿ ਜੂਗਾ ਇਕੱਲਾ। ਸਵਾਰ ਕੇ ਚੀਰ ਕੇ ਧੋ ਕੇ ਰੱਖ ਲਿਆ ਸੀਗਾ ਮੈਂ। ਉਸ ਤੋਂ ਬਾਅਦ ਫਿਰ ਮੈਂ ਆਪਦਾ ਅਸੀਂ ਨਹਾਉਣ ਧੋਣ ਦਾ ਨਿਬੇੜ ਕੇ ਫਿਰ ਸਾਗ ਧਰਿਆ ਸੀਗਾ। ਪਾਣੀ ਨੁੱਚੜ ਜਾਂਦਾ ਉਦੋਂ ਨੂੰ ਚੰਗੀ ਤਰ੍ਹਾਂ ਵਧੀਆ। ਅਤੇ ਬੋਟੀ 'ਚ ਪਹਿਲਾਂ ਮੈਂ ਮੇਥੇ ਅਤੇ ਪਾਲਕ ਚੀਰ ਕੇ ਰੱਖ ਲਿਆ ਸੀਗਾ। ਮੇਥੇ ਪਾਲਕ ਮੈਂ ਸਾਰੇ ਪਾ ਦਿੰਦੀ ਹੁੰਦੀ ਹਾਂ। ਸਾਗ ਸਰ੍ਹੋਂ ਦਾ ਫਿਰ ਜਿਹੜਾ ਹੁੰਦਾ ਉਹ ਕਈ ਵਾਰ ਜੇ ਬਚ ਜੇ ਫਿਰ ਰੱਖ ਵੀ ਲੈਂਦੀ ਹੁੰਦੀ ਹਾਂ। ਅਤੇ ਇੱਥੇ ਟਾਈਮ ਹੋ ਗਿਆ ਸੀਗਾ ਚਾਰ ਦਾ। ਚਾਰ ਵਜੇ ਸਾਗ ਮੈਂ ਘੋਟਤਾ ਸੀਗਾ ਅੱਜ। ਤਾਜ਼ਾ ਸਾਗ ਕਰਕੇ ਨਾ ਬਹੁਤ ਜਲਦੀ ਬਣਿਆ ਸੀ, ਇੱਕ ਵਜੇ ਧਰਿਆ ਸੀ ਮੈਂ। ਚਾਰ ਵਜੇ ਨੂੰ ਸਾਗ ਆਪਣਾ ਬਣ ਗਿਆ ਸੀ ਅਤੇ ਮੈਂ ਲੱਗੀ ਸੀਗੀ ਘੋਟਣ। ਬਹੁਤ ਸਵਾਦ ਬਣਿਆ ਸੀਗਾ ਸਾਗ, ਟੇਸਟੀ। ਬਸ ਹੁਣ ਤਾਂ ਸਾਗ ਜਾਂਦਾ ਜਾਂਦਾ ਜਾਏਗਾ, ਦੋ ਕੁ ਵਾਰੀ ਹੋਰ ਬਣ ਜੂਗਾ।
ਬਹੁਤ ਦਿਨਾਂ ਬਾਅਦ ਬਣਾਇਆ ਕਰਕੇ ਵਧੀਆ ਟੇਸਟੀ ਲੱਗਿਆ ਅੱਜ। ਲਓ ਜੀ, ਰੋਟੀ ਪਾਣੀ ਦਾ ਨਿਬੇੜ ਕੇ, ਇੱਥੇ ਸਾਰਾ ਕੰਮ ਨਿਬੇੜ ਕੇ ਸ਼ਾਮ ਨੂੰ ਮੇਰਾ ਟਾਈਮ ਨਹੀਂ ਲੱਗਿਆ ਸੀਗਾ ਕੱਪੜੇ ਤੈਹਾਂ ਲਾਉਣ ਦਾ। ਕੋਠੇ ਤੋਂ ਲਿਆ ਲਾ ਕੇ ਨਾ ਲਿਆ ਕੇ ਬਸ ਐਂ ਰੱਖਤੇ ਸੀ ਮੈਂ। ਅਤੇ ਇਹ ਮੈਂ ਲਾਉਣ ਲੱਗ ਗਈ ਸੀ ਤੈਹਾਂ ਇੱਥੇ ਅੰਦਰ ਬੈਠ ਕੇ। ਜੋ ਦੇਖੀ ਜਾਂਦਾ ਗਾ ਫੋਨ, ਇੱਧਰ ਹਰਮਨ ਪਈ ਹੈਗੀ, ਇੱਧਰ ਡੈਡੀ, ਸਾਰੇ ਹੁਣ ਤਾਂ ਫੋਨ 'ਤੇ ਲੱਗ ਜਾਂਦੇ ਨੇ ਸ਼ਾਮ ਨੂੰ। ਨਾਲੇ ਟੀ ਵੀ ਚੱਲੀ ਜਾਂਦਾ ਸੀਗਾ, ਨਾਲੇ ਫੋਨ ਦੇਖੀ ਜਾਂਦੇ ਸੀ। ਕੱਪੜੇ ਬਸ ਤੀਜੇ ਦਿਨ ਤਾਂ ਵਾਹਵਾ ਹੋ ਜਾਂਦੇ ਨੇ ਧੋਣ ਵਾਲੇ। ਬਸ ਮੈਨੂੰ ਐਂ ਵੀ ਤੈਹਾਂ ਮੈਂ ਸ਼ਾਮ ਨੂੰ ਲਾਵਾਂ, ਜੇ ਦੂਜਾ ਦਿਨ ਮੈਥੋਂ ਕਰਿਆ ਨਹੀਂ ਜਾਂਦਾ ਹੈਗਾ, ਕੱਪੜਿਆਂ ਨੂੰ ਪਿਆ ਨੂੰ ਵਲ ਜੇ ਪੈ ਜਾਂਦੇ ਨੇ ਫਿਰ। ਸ਼ਾਮ ਜਿਹੇ ਨੂੰ ਲੱਗੀ ਸੀਗੀ ਮੈਂ ਤੈਅ ਕਰਨ, ਫਿਰ ਬਸ ਮੈਂ ਕਿਹਾ ਲੇਟ ਨਾ ਹੋ ਜਾ ਮੈਂ। ਫਿਰ ਦੋ ਕੁ ਪੈਂਟਾਂ ਹੀ ਤੈਅ ਮੈਂ ਲਾਈ ਸੀ, ਉਹ ਵੀ ਸਿਰ 'ਤੇ ਸੀ ਵਿੱਚ ਹੀ, ਫਿਰ ਮੈਂ ਵੀ ਚੱਲ ਸ਼ਾਮ ਨੂੰ ਹੀ ਲਾਉਂਗੀ ਹੁਣ ਰੋਟੀ ਬਣਾ ਕੇ। ਜੋਤ ਨਾਲ ਬਹੁਤ ਗਰਮੀ ਮੰਨਦਾ ਇਹ, ਗਰਮੀ ਵਾਲੀਆਂ ਪਤਲੀਆਂ ਲੋਰਾਂ ਇਹਨੇ ਕਢਵਾ ਵੀ ਲਈਆਂ। ਇਹ ਪਤਲੀ ਜਿਹੀ ਲੋਅਰ ਪਾਉਣ ਲੱਗ ਗਿਆ ਇਹ। ਅੱਜ ਵੀ ਸਵੇਰੇ ਸੁਨੇਹਾ ਨਹਾ ਲਿਆ ਸੀਗਾ। ਸਕੂਲ ਜਾਂਦੇ ਕਰਕੇ ਆਦਤ ਜਿਹੀ ਬਣ ਗਈ। ਅੱਜ ਸਵੇਰੇ ਵੀ ਸੁਨੇਹੀ ਨਹਾ ਕੇ ਨੇ ਟਰੈਕ ਸੂਟ ਪਾਇਆ ਸੀ, ਉਹ ਵੀ ਮੈਂ ਧੱਕੇ ਨਾਲ ਪਵਾਇਆ ਵੀ ਭੈੜੀਆਂ ਲੱਗਦੀਆਂ ਨੇ ਹਜੇ ਪਤਲੀਆਂ ਜਿਹੀਆਂ ਲੋਰਾਂ, ਵੀ ਅਗਲਾ ਕਹਿੰਦਾ ਪਤਾ ਨਹੀਂ ਕੱਪੜੇ ਨਹੀਂ ਹੈਗੇ, ਵੀ ਹਜੇ ਨਹੀਂ ਚੰਗੇ ਲੱਗਦੇ ਇੰਨੇ ਪਤਲੇ ਕੱਪੜੇ। ਅੱਜ ਤਾਂ ਇਹਨੇ ਸਾਰਾ ਦਿਨ ਪਤੰਗ 'ਤੇ ਹੀ ਕੱਢਤਾ ਬਸ, ਕੋਠੇ 'ਤੇ ਪਤੰਗ ਚੜ੍ਹਾਈ ਗਏ ਨੇ। ਦੋ ਤਿੰਨ ਜਵਾਕ ਹੋਰ ਆ ਗਏ ਕੋਠੇ 'ਤੇ, ਪਤੰਗ ਚੜਾਉਂਦੇ ਨੇ, ਲੰਘਾ ਤਾ ਅੱਜ ਦਿਨ ਸਾਰਾ। ਤਾਂ ਹੀ ਸਵੇਰੇ ਸੁਨੇਹੀ ਨਹਾ ਧੋ ਕੇ ਸਿਰ ਬਹਾ ਲਿਆ, ਪਟਕਾ ਬਣਾ ਲਿਆ ਇਹਨੇ ਵੀ, ਫਿਰ ਸਾਰਾ ਦਿਨ ਪਤੰਗ ਚੜਾਊਂਗਾ। ਇੱਥੇ ਇਹ ਨਾ ਅੱਜ ਹਰਮਨ ਸੁੱਕਣੇ ਪਾ ਕੇ ਆਈ ਸੀ ਕੱਪੜੇ, ਮੈਥੋਂ ਗੰਢ ਨਹੀਂ ਖੁੱਲਦੀ ਸੀ ਪਟਕੇ ਦੀ। ਹਰਮਨ ਫਿਰ ਐਂ ਸਣੇ ਗੰਢ ਹੀ ਸੁੱਕਣੇ ਪਾਈ ਸੀਗੀ, ਮੈਂ ਤਾਂ ਉਹਦੀ ਗੰਢਾਂ ਖੋਲ੍ਹ ਦਿੰਦੀ ਹੁੰਦੀ ਹਾਂ। ਜੋਤ ਬਿਨਾਂ ਗੰਢ ਖੋਲ੍ਹੇ ਹੀ ਲਾ ਦਿੰਦਾ ਗਾ ਸਿਰ ਤੋਂ ਪਟਕਾ। ਇੱਥੇ ਮੇਰੇ ਨਾਲ ਚੌੜ ਕਰੀ ਜਾਂਦਾ ਸੀ, ਤੇ ਮੈਂ ਜੋਤ ਤੋਂ ਖੁਲਾਈ ਗੰਢ।
ਬਹੁਤ ਚੌੜ ਕਰੀ ਅੱਜ ਇਹਨੇ, ਸਾਰਾ ਦਿਨ ਮਸਤੀ ਕਰੀ। ਮੇਰਾ ਮੂੰਹ ਲੁਕੋਤਾ ਪਟਕੇ ਨਾਲ। ਛੁੱਟੀ ਦਿਨ ਤਾਂ ਮਸਤ ਜਾਂਦਾ ਇਹ। ਉਸ ਤੋਂ ਬਾਅਦ ਉੱਠ ਕੇ ਬਾਹਰ ਨੂੰ ਵਗ ਗਿਆ। ਹਜੇ ਇਹਨੇ ਹਰਮਨ ਨਹੀਂ ਛੇੜੀ ਹੈਗੀ ਵੀਡੀਓ ਕਰਕੇ, ਇਹਨੂੰ ਐ ਸੀ ਵੀ ਹਰਮਨ ਨੇ ਮੂੰਹ ਨਹੀਂ ਨੰਗਾ ਕਰਦੀ ਵੀਡੀਓ 'ਚ। ਰਜਾਈ 'ਚ ਲੁੱਕ ਕੇ ਫੋਨ ਦੇਖ ਰਹੀ ਸੀਗੀ। ਨਹੀਂ, ਹਰਮਨ ਤੋਂ ਵੀ ਛਿੱਤਰ ਖਾਂਦਾ ਇਹ, ਨਾਲੇ ਚੌੜ ਕਰਦਾ। ਜੀ ਇਹ ਸੀਗੀ ਅੱਜ ਦੀ ਵੀਡੀਓ, ਤੇ ਅੱਜ ਦੀ ਵੀਡੀਓ the and we ਆਪਾਂ ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਵਾਂਗੇ। ਜਿਹੜੇ ਪਹਿਲਾਂ ਸਪੋਰਟ ਕਰਦੇ ਉਹਨਾਂ ਦਾ ਵੀ ਧੰਨਵਾਦ। ਇਸੇ ਤਰ੍ਹਾਂ ਹੀ ਸਪੋਰਟ ਕਰਿਆ ਕਰੋ ਜੀ ਆਪਣੇ ਚੈਨਲ ਨੂੰ। ਧੰਨਵਾਦ ਜੀ।